ਪਾਣੀ ਦੀ ਅਤੇ ਬਿਜਲੀ ਦੀ ਦਿੱਕਤ ਨੂੰ ਲੈ ਕੇ ਸੰਨੀ ਅੰਕਲੇਵ ਦੇ ਵਸਨੀਕਾਂ ਵੱਲੋਂ ਕੀਤਾ ਗਿਆ ਹਾਈਵੇ ਨੂੰ ਜਾਮ। ਇਸ ਮੌਕੇ ਦੇ ਉੱਤੇ ਜਾ ਰਹੇ ਲੋਕਾਂ ਨੂੰ ਹੋ ਰਹੀ ਬਹੁਤ ਦਿੱਕਤ, ਲੱਗ ਗਿਆ ਲੰਬਾ ਜਾਮ। ਜਾਮ ਲਗਾ ਕੇ ਵਸਨੀਕਾਂ ਨੇ ਪੰਜਾਬ ਸਰਕਾਰ ਖਿਲਾਫ ਅਤੇ ਸੰਨੀ ਅੰਕਲੇਵ ਦੇ ਚੇਅਰਮੈਨ ਬਾਜਵਾ ਡਿਵੈਲਪਰ ਖਿਲਾਫ ਕੀਤੀ ਜੰਮ ਕੇ ਨਾਅਰੇਬਾਜ਼ੀ। ਲੋਕਾਂ ਨੂੰ ਆ ਰਹੀ ਜਾਮ ਕਾਰਨ ਵੱਡੀ ਪਰੇਸ਼ਾਨੀ।
ਪੰਜਾਬ ਸਰਕਾਰ ਮੁਰਦਾਬਾਦ।
ਬਾਜਵਾ ਡਿਵੈਲਪਰ ਮੁਰਦਾਬਾਦ। ਉਹ ਸਾਡੇ ਮਸਲੇ ਹੱਲ ਕਰੋ।
ਹੱਲ ਕਰੋ, ਹੱਲ ਕਰੋ। ਸਾਡੇ ਮਸਲੇ ਹੱਲ ਕਰੋ। ਹੱਲ ਕਰੋ, ਹੱਲ ਕਰੋ। ਸਾਡੇ ਮਸਲੇ ਹੱਲ ਕਰੋ। ਹੱਲ ਕਰੋ, ਹੱਲ ਕਰੋ। ਸਾਡੇ ਮਸਲੇ ਹੱਲ ਕਰੋ। ਹੱਲ ਕਰੋ, ਹੱਲ ਕਰੋ।
ਬਾਜਵਾ ਡਿਵੈਲਪਰ ਬਾਜਵਾ ਡਿਵੈਲਪਰ ਉਹ ਸਾਡੇ ਮਸਲੇ ਹੱਲ ਕਰੋ।
ਮੁਰਦਾਬਾਦ। ਮੁਰਦਾਬਾਦ।
ਪਾਣੀ ਦਾ ਮਸਲਾ ਹੱਲ ਕਰੋ। ਓਏ ਇੱਕੀ ਦੁੱਕੀ ਚੱਕ ਦਿਆਂਗੇ।
ਧੌਣ ਤੇ ਮੋਢਾ ਰੱਖ ਦਿਆਂਗੇ।
ਓਏ ਇੱਕੀ ਦੁੱਕੀ ਚੱਕ ਦਿਆਂਗੇ।
ਧੌਣ ਤੇ ਮੋਢਾ ਰੱਖ ਦਿਆਂਗੇ।
ਓ ਸਾਡੇ ਮਸਲੇ ਹੱਲ ਕਰੋ।
ਸਾਡੇ ਮਸਲੇ ਹੱਲ ਕਰੋ।
ਓਏ ਬਾਜਵਾ ਡਿਵੈਲਪਰ ਓ ਜਰਨੈਲ ਸਿੰਘ ਬਾਜਵਾ ਬਾਜਵਾ ਡਿਵੈਲਪਰ ਪੰਜਾਬ ਸਰਕਾਰ।
ਮੁਰਦਾਬਾਦ। ਮੁਰਦਾਬਾਦ। ਮੁਰਦਾਬਾਦ।
ਜੀ, ਮੈਂ ਜੋਲੀ ਐਮਸੀ ਹਾਂ ਇਸੀ ਵਾਰਡ ਤੋਂ। ਮੇਨ ਹੈਗਾ ਕਿ ਅੱਜ ਕਈ ਸਾਲਾਂ ਤੋਂ ਅਸੀਂ ਦੁਖੀ ਹਾਂ। ਪਾਣੀ ਘੁੰਡੀ ਲਾ ਕੇ ਚਲਾਇਆ ਜਾ ਰਿਹਾ, ਜੋ ਕਿ ਅਸੀਂ ਬਿੱਲ ਲਗਾਤਾਰ ਪੇ ਕਰ ਰਹੇ ਹਾਂ ਤੇ ਉਹ ਬਿੱਲ ਪੇ ਕਰਨ ਦੇ ਬਾਵਜੂਦ ਵੀ ਸਾਨੂੰ ਰਾਤ ਨੂੰ ਹੁਣ ਪਤਾ ਲੱਗਾ ਕਿ ਉਹ ਕੁੰਡੀਆਂ ਵੀ ਇਹਨਾਂ ਦੀ ਕੋਈ ਕੱਟ ਕੇ ਲੈ ਗਿਆ ਇਹ ਡਿਪਾਰਟਮੈਂਟ, ਕਿਉਂਕਿ ਅਸੀਂ ਕੁੰਡੀਆਂ ਲਾਉਣ ਵਾਸਤੇ ਕਦੇ ਨਹੀਂ ਆ। ਬਾਜਵਾ ਡਿਵੈਲਪਰ ਵੱਲੋਂ ਕੁੰਡੀਆਂ ਲੱਗ ਰਹੀਆਂ, ਅਸੀਂ ਤਾਂ ਬਿੱਲ ਪੇ ਕਰ ਰਹੇ ਹਾਂ, ਸਾਡਾ ਕੋਈ ਦੋਸ਼ ਨਹੀਂ ਹੈ। ਸਾਨੂੰ ਤਾਂ ਡਿਵੈਲਪਰ ਵੱਲੋਂ ਪਾਣੀ ਚਾਹੀਦਾ ਹੈ। ਉਹ ਪਾਣੀ ਨਾ ਮਿਲਣ ਕਰਕੇ ਅੱਜ ਪੂਰੀ ਦੀ ਪੂਰੀ ਕਲੋਨੀ ਦੁਖੀ ਹੈ, ਪੂਰਾ ਸੰਨੀ ਐਨਕਲੇਵ ਦੁਖੀ ਹੈ। ਉਹਦੇ ਕਰਕੇ ਅੱਜ ਧਰਨਾ ਲਾਣਾ ਪਾ ਰਿਹਾ ਹੈ ਕਿ ਪ੍ਰਸ਼ਾਸਨ ਸਾਡੀ ਗੱਲ ਸੁਣੇ ਤੇ ਸਾਨੂੰ ਰਾਹਤ ਦਿੱਤੀ ਜਾਵੇ। ਪ੍ਰਸ਼ਾਸਨ ਵੱਲੋਂ ਸਾਨੂੰ ਕੀ ਮਦਦ ਕੀਤੀ ਜਾ ਰਹੀ ਹੈ, ਬਾਜਵਾ ਡਿਵੈਲਪਰ ਵੱਲੋਂ ਵੀ ਕਰਕੇ ਔਰ ਸਾਡਾ ਇਲੈਕਟ੍ਰਿਸਿਟੀ ਡਿਪਾਰਟਮੈਂਟ ਵੱਲੋਂ ਵੀ ਸਾਨੂੰ। ਹਾਂਜੀ, ਫ੍ਰੀ ਨਹੀਂ ਆ ਰਿਹਾ ਜੀ, ਅਸੀਂ ਪੇਮੈਂਟ ਕਰ ਰਹੇ ਹਾਂ, ਹਰ ਮਹੀਨੇ ਮੰਥਲੀ ਚਾਰਜ ਦੇ ਰਹੇ ਹਾਂ। ਅਸੀਂ ਬਾਜਵਾ ਡਿਵੈਲਪਰ ਨੂੰ ਪੇ ਕਰ ਰਹੇ ਹਾਂ। ਬਾਜਵਾ ਡਿਵੈਲਪਰ ਅੱਗੇ ਉਹ ਪੇਮੈਂਟ ਕਰ ਰਿਹਾ ਹੈ, ਨਹੀਂ ਕਰ ਰਿਹਾ, ਕਿਉਂਕਿ ਇਹ ਇਲਾਕਾ ਸਾਡਾ ਟੇਕ ਓਵਰ ਨਹੀਂ ਹੈ ਮਿਊਨਿਸਪਲ ਕਮੇਟੀ ਦੇ, ਇਸ ਕਰਕੇ ਸਾਨੂੰ ਇਹ ਪ੍ਰੋਬਲਮ ਆ ਰਹੀ ਹੈ। ਅਗਲਾ ਸਟੈਪ ਅਸੀਂ ਜਾਵਾਂਗੇ, ਅਸੀਂ ਮੰਤਰੀ ਸਾਹਿਬ ਕੋਲ ਜਾਵਾਂਗੇ, ਡਿਪਾਰਟਮੈਂਟ ਕੋਲ ਵੀ ਜਾਵਾਂਗੇ, ਸਾਰਿਆਂ ਨੂੰ ਰਿਕੁਐਸਟ ਕਰਾਂਗੇ ਵੀ ਸਾਡਾ ਇਹ ਮਸਲਾ ਹੱਲ ਕੀਤਾ ਜਾਵੇ। ਨਹੀਂ, ਧਰਨਾ ਤਾਂ ਅਸੀਂ, ਦੇਖੋ, ਅਸੀਂ ਪਬਲਿਕ ਨੂੰ ਦੁਖੀ ਨਹੀਂ ਕਰਨਾ ਚਾਹੁੰਦੇ, ਉਹ ਵੀ ਸਾਡੇ ਵਰਗੇ ਬੰਦੇ ਹੈ। ਇਹ ਤੇ ਇੱਕ ਮਾਧਿਅਮ ਹੈਗਾ ਵੀ ਅਸੀਂ ਇੱਕ ਆਪਣਾ ਮੈਸੇਜ ਦੇ ਸਕੀਏ, ਅਸੀਂ ਲੋਕਾਂ ਨੂੰ ਦੁਖੀ ਨਹੀਂ ਕਰਨਾ, ਕਿਉਂਕਿ ਹਾਂ, ਇਹ ਮਜਬੂਰੀ ਹੈ ਸਾਡੀ।
ਸੜਕਾਂ ਤੇ ਉਤਰਨਾ ਪਿਆ ਸਾਨੂੰ।
ਇਹ ਮਜਬੂਰੀ ਹੈ, ਅਦਰਵਾਈਜ਼ ਅਸੀਂ ਲੋਕਾਂ ਨੂੰ ਦੁਖੀ ਨਹੀਂ ਕਰਨਾ ਚਾਹੁੰਦੇ।
ਬਿਲਕੁਲ। ਮੇਰਾ ਨਾਮ ਹਰਜੀਤ ਢਿੱਲੋਂ ਆ, ਮੈਂ ਇੱਥੇ ਸੰਨੀ ਇਨਕਲੇਵ ਦੀ ਵਸਨੀਕ ਆ।
ਤੇ ਹਲਕਾ ਖਰੜ ਆ ਤੇ Bajwa Developers ਦੇ ਹੱਥੋਂ ਇੰਨੇ ਕੁ ਲੋਕ ਦੁਖੀ ਆ ਕਿ ਦੇਖੋ, ਇਹਨਾਂ ਦਾ ਮਸਲਾ ਜੋ ਵੀ ਸੀਗਾ, ਇਹਨਾਂ ਨੇ ਬਿੱਲ ਪੇ ਨਹੀਂ ਕੀਤੇ ਤੇ ਐਸਡੀਓ ਸਾਹਿਬ ਨੇ ਆਪਦੇ ਲਾਈਨਮੈਨ ਨਾਲ ਲੈ ਕੇ ਤੇ ਸਾਰਾ ਸਟਾਰਟਰ ਤਾਂ ਲਾਈਟ ਲੂਟ ਜਿਹੜੀ ਸਾਰਾ ਕੱਟ ਕਰ ਦਿੱਤਾ। ਜਿਹੜੀ ਪਾਣੀ ਦੀ ਸਮੱਸਿਆ, ਜਿਹੜੀ ਬੇਸਿਕ ਨੀਡ ਆ, ਉਹ ਬਹੁਤ ਵੱਡੀ ਸਮੱਸਿਆ ਬਣ ਚੁੱਕੀ ਆ। ਲੋਕ ਪਾਣੀ ਦੇ ਤਰਾਸ ਤਰਾਸ ਕਰ ਰਹੇ ਨੇ, ਹੈਂ, ਮਰ ਰਹੇ ਨੇ ਪਾਣੀ ਦੇ। ਦੱਸੋ ਅਸੀਂ ਇਹ ਤੇ ਕੀ, ਇਸ ਮਸਲੇ ਦਾ ਸਾਡਾ ਹੱਲ ਹੋਣਾ ਚਾਹੀਦਾ। ਪਾਣੀ ਦਾ ਮਸਲਾ ਸਭ ਤੋਂ ਵੱਡਾ ਵਾ, ਇਹ ਹੱਲ ਹੋਣਾ ਚਾਹੀਦਾ ਸਭ ਤੋਂ ਪਹਿਲ ਦੇ ਆਧਾਰ ਤੇ।
ਪਬਲਿਕ ਪਰੇਸ਼ਾਨ ਹੋ ਰਹੀ ਹੈ।
ਪਬਲਿਕ ਪੂਰੀ ਪਰੇਸ਼ਾਨ ਹੈ, ਤੁਹਾਡੇ ਸਾਹਮਣੇ ਸੜਕਾਂ ਤੇ ਬੈਠੇ ਧਰਨਾ ਦੇ ਰਹੇ ਆ। ਸਾਡੇ ਪਹਿਲ ਦੇ ਆਧਾਰ ਤੇ ਮਸਲਾ ਹੱਲ ਕੀਤਾ ਜਾਵੇ। ਸਰਕਾਰ ਨੂੰ ਇਹ ਬੇਨਤੀ ਆ।
ਬਹੁਤ ਬੁਰਾ ਹਾਲ ਹੈ।
ਬਹੁਤ ਬੁਰਾ ਹਾਲ ਹੈ।
ਸੀਵਰੇਜ ਦਾ ਨਾ ਅਸੀਂ ਮੇਰੇ ਖਿਆਲ 5 ਸਾਲ ਤੋਂ ਐਸਡੀਐਮ ਕੀ, ਅਸੀਂ ਈਓ ਨੂੰ ਕੀ, ਇੰਨੀ ਵਾਰ ਕਹਿ ਚੁੱਕੇ ਹਾਂ, ਸੀਵਰੇਜ ਦਾ ਪੂਰਾ ਬਲੌਕ ਹੈ ਇਹ ਉੱਥੋਂ ਅੱਗੇ ਤੱਕ।
ਜਾਮ ਕਰਨਾ, ਲੋਕੀ ਤੰਗ ਹੋ ਰਹੇ ਨੇ।
ਅਸੀਂ ਵੀ, ਮੈਂ ਖੜੀ ਹਾਂ, ਮੇਰੇ ਮਦਰ ਪੀਜੀਆਈ ਹਸਪੀਟਲ ਐਡਮਿਟ ਹੈ, ਉੱਥੇ ਜਾ ਰਹੀ ਸੀ। ਜਦ ਮੈਨੂੰ ਪਤਾ ਲੱਗਿਆ ਨਾ ਕਾਮਨ ਮੈਟਰ ਹੈ, ਇਹਨਾਂ ਦੇ ਨਾਲ ਬੈਠੀ ਹਾਂ। ਪਬਲਿਕ ਇਸ ਪੁਆਇੰਟ ਤੇ ਸਾਰੀ ਇੱਕ ਹੈ।
ਤੁਸੀਂ ਬਾਜਵਾ ਜੀ ਵੱਲੋਂ ਆਏ ਹੋ?
ਹਾਂਜੀ।
ਕੀ ਕਹਿਣਾ ਹੈਗਾ, ਲੋਕੀ ਪਰੇਸ਼ਾਨ ਹੈ?
ਕਹਿਣਾ ਸਰ ਇਹੀ ਹੈ ਕਿ ਬਸ।
ਨਾਂ ਕੀ, ਸ਼ੁਭ ਨਾਂ ਕੀ ਹੈ?
ਮੇਰਾ ਬਲਵਿੰਦਰ ਹੈ ਜੀ।
ਕੀ ਜੌਬ ਹੈ?
ਜੋਬ ਸਰ ਮੇਨਟੇਨੈਂਸ ਦਾ ਦੇਖ ਰਿਹਾ ਜੀ ਮੈਂ।
ਕਿੱਥੇ?
ਮੈਂ ਸੰਨੀ ਜੀ, ਬਾਜਵਾ।
Bajwa Developers.
ਹਾਂ।
ਕੀ ਕਹੋਗੇ, ਲੋਕੀ ਤੰਗ ਹੈ ਪਾਣੀ
ਤੰਗ ਭਾਜੀ ਦੇਖੋ, ਤੰਗ ਅਸੀਂ ਤੁਹਾਨੂੰ ਜ਼ਿਆਦਾ ਤੰਗ ਹੈ, ਜਿੰਨੇ ਫੋਨ ਸਾਨੂੰ ਵੱਜਦੇ ਸ਼ਾਇਦ ਕਿਸੇ ਨੂੰ ਵੀ ਨਹੀਂ। ਆਪਾਂ ਦੇਖੋ ਰਾਤ ਦੇ ਕੱਲ੍ਹ ਦੇ ਫੋਨ ਲੱਗੇ ਦੇ ਕਰ ਰਹੇ, ਹੁਣ ਜਨਰੇਟਰ ਮੰਗਾ ਰਹੇ ਆ ਕਿ ਅੱਧੇ ਘੰਟੇ ਤੱਕ ਪਾਣੀ ਚੱਲ ਪਏਗਾ। ਮੇਨ ਤੇ ਇਹੀ ਕੋਈ ਜਿਹੜੇ ਬੰਦੇ ਕੰਪਲੇਨ ਕਰ ਰਿਹਾ, ਹੁਣ ਮੈਂ ਇਹੀ ਗੱਲ ਕਿਹਾ ਕਿ ਐਸਡੀਐਮ ਨੂੰ ਆਪਾਂ ਪੇਸ਼ ਹੁੰਦੇ ਆ ਕਿ ਜਦ ਤੱਕ ਸਾਡਾ ਹੱਲ ਨਹੀਂ ਹੁੰਦਾ ਬਿਜਲੀ ਡਿਪਾਰਟਮੈਂਟ ਨਾਲ, ਸਾਨੂੰ ਤਦ ਤੱਕ ਮੋਟਰ ਚਲਾਉਣ ਦਾ ਹੁਕਮ ਦਿੱਤਾ ਜਾਵੇ। ਹੁਣ ਮਿਲਨੇ ਆ ਐਸਡੀਐਮ ਨੂੰ, ਇੱਥੇ ਨਹੀਂ ਆ, ਹੁਣ ਸੋਮਵਾਰ ਮਿਲਾਂਗੇ ਐਸਡੀਐਮ ਸਾਹਿਬ ਨੂੰ।
ਤੇ ਹੁਣ ਜਿਹੜਾ ਕੁੰਡੀ ਕਨੈਕਸ਼ਨ ਦਾ ਕੀ ਬਣੂਗਾ ਫਿਰ ਉਹਦਾ?
ਉਹੀ ਕਹਿ ਰਹੇ ਨੇ, ਐਸਡੀਐਮ ਸਾਹਿਬ ਨੂੰ ਮਿਲਨੇ ਆਪਾਂ।
ਮੀਟਰ ਮੋਟਰ ਦਾ ਕਰਾਂਗੇ ਹੱਲ।
ਹੁਣ ਐਸਡੀਐਮ ਸਾਹਿਬ ਨੂੰ ਮਿਲਨੇ ਕਿ ਜਦ ਤੱਕ ਸਾਡਾ ਕੇਸ ਜਿਹੜਾ ਹੈਗਾ ਨਹੀਂ ਨਿਬੜਦਾ, ਤਦ ਤੱਕ ਸਾਨੂੰ ਜਿਹੜਾ ਮੋਟਰ ਚਲਾਉਣ ਦਾ ਉਹ ਦੋ।
ਤੇ ਹੁਣ 12 ਲੱਖ ਦਾ ਭਰਤਾ ਕਿ ਜੁਰਮਾਨਾ ਕੀ ਕਰੋਗੇ?
ਨਹੀਂ, ਉਹਦਾ ਨਹੀਂ ਮੈਨੂੰ ਉਹਦਾ ਨਹੀਂ ਆਈਡੀਆ, ਕਿਉਂਕਿ ਉਹ ਡਿਪਾਰਟਮੈਂਟ ਕੋਈ ਹੋਰ ਹੈ ਕਿ।
ਤਾਂ ਹੀ ਕਤਰਨ ਅੱਜ ਹੱਲ ਹੋ ਜਾਏਗਾ?
ਅੱਜ ਹੱਲ ਹੋ ਜਾਏਗਾ, ਘੰਟੇ ਅੱਧੇ ਘੰਟੇ ਤੱਕ ਪਾਣੀ ਚੱਲ ਪਏਗਾ।
ਅਸੀਂ ਅਨੰਦਪੁਰ ਸਾਹਿਬ ਤੋਂ ਆਏ ਸੀ ਜੀ, ਅਸੀਂ ਮੋਹਾਲੀ ਜਾਣਾ ਜੀ। ਬਾਅਦ 'ਚ ਪਤਾ ਨਹੀਂ ਹੁਣ ਕਾਹਤੇ ਬੈਠ ਗਏ ਜੀ ਵਿੱਚ, ਫਿਰ ਰੋਕ ਕੇ ਬੈਠ ਜਾਂਦੇ ਜੀ। ਬੰਦ ਕਰਕੇ ਬੈਠੇ ਨੇ ਜੀ, ਸੜਕ ਬੰਦ ਕਰਕੇ ਬੈਠੇ ਨੇ। ਬਿਜਲੀ ਪਾਣੀ ਦੀ ਸਮੱਸਿਆ ਸੜਕ ਤੇ ਬੈਠ ਕੇ ਤਾਂ ਫਿਰ ਵੀ ਨਹੀਂ ਠੀਕ ਹੋਣੀ ਜੀ। ਜਿੱਥੇ ਦਫ਼ਤਰ 'ਚੋਂ ਪ੍ਰੋਬਲਮ, ਉੱਥੇ ਦਫ਼ਤਰ ਦਾ ਜਾ ਕੇ ਘਿਰਾਓ ਕਰਨਾ, ਆਮ ਪਬਲਿਕ ਨੂੰ ਤਾਂ ਪਰੇਸ਼ਾਨ ਕਰਨ ਦਾ ਫਾਇਦਾ ਹੀ ਨਹੀਂ ਜੀ ਕੋਈ।
ਸਰਕਾਰ ਦੇ ਬਾਰੇ ਕੀ ਕਹੋਗੇ?
ਸਰਕਾਰ ਦੇਖੋ ਜੀ, ਹੁਣ ਸਰਕਾਰ ਬਿਜਲੀ ਤਾਂ ਹੁਣ ਸਾਰਾ ਫ੍ਰੀ ਕਰੀ ਬੈਠੀ ਹੈ ਜੀ।
ਦੀਪਕ, ਚੰਡੀਗੜ੍ਹ ਜਾ ਰਿਹਾ ਸੀਗਾ ਜੀ। ਮੈਂ ਹੁਣ ਵੇਟ ਕਰਦੇ ਹਾਂ ਜੀ। ਹਾਂ ਜੀ, ਬਿਲਕੁਲ ਬਿਲਕੁਲ ਜਾਮ ਲੱਗਿਆ ਜੀ, ਵੇਟ ਕਰਦੇ ਹਾਂ।
ਕੀ ਕਹੋਗੇ ਸਰਕਾਰ ਦੀ ਕਾਰਗੁਜ਼ਾਰੀ?
ਬਸ ਸਾਰੇ ਪਾਸੇ ਹੀ ਬੁਰਾ ਹਾਲ ਹੈ ਜੀ, ਪਾਣੀ ਦਾ ਵੀ ਬੁਰਾ ਹਾਲ ਹੈ ਜੀ, ਸੜਕਾਂ ਦਾ ਵੀ ਬੁਰਾ ਹੀ ਹਾਲ ਹੈ। ਕੀ ਕਰ ਸਕਦੇ ਹਾਂ, ਲੋਕਾਂ ਦੇ ਨਾਲ ਹੀ ਹੈ ਜੀ ਹੁਣ।
ਸਰਕਾਰ ਕਾਮਯਾਬ ਰਹੀ ਹੈ ਆਪ?
ਨਾ ਜੀ, ਲੱਗਦਾ ਤਾਂ ਨਹੀਂ ਹੈ। ਹੁਣ ਸਾਡੇ ਏਰੀਏ 'ਚ ਵੀ ਇਹੀ ਹਾਲ ਹੈ ਜੀ। ਹਾਂ, ਸੜਕਾਂ ਦਾ ਬੁਰਾ ਹੀ ਹਾਲ ਹੈ ਜੀ।
ਸਰਕਾਰ ਦੀ ਕਾਰਗੁਜ਼ਾਰੀ?
ਬਸ ਠੀਕ ਠਾਕ ਹੀ ਹੈ ਜੀ, ਕੋਈ ਜ਼ਿਆਦਾ ਖਾਸ ਨਹੀਂ ਕੋਈ ਕੰਮ।
ਸੈਟੀਸਫਾਈਡ ਹੋ?
ਨਹੀਂ, ਨਾਟ ਸੈਟੀਸਫਾਈਡ। ਹੁਣ ਲੋਕ ਖੜੇ ਆ ਜੀ, ਪਰੇਸ਼ਾਨ ਹੋ ਗਏ ਲੋਕ ਆ ਕੇ ਸੜਕਾਂ ਤੇ।
ਕਿੱਧਰੋਂ ਆਏ, ਕਿੱਧਰ ਜਾ ਰਹੇ?
ਮੈਂ ਖਰੜ ਤੋਂ ਜੀ।
ਕਿੱਧਰ ਜਾ ਰਹੇ?
ਚੰਡੀਗੜ੍ਹ।